ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਪਾਵਨ ਚਰਨਾਂ ਵਿਖੇ ਸਮੂਹ ਸੰਗਤ ਦੀ ਅਰਦਾਸ ਬੇਨਤੀ ਜੋਧਰੀ ਹਾ ਜੀ ਦਾ ਤਾਰ ਪਤਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਆਪ ਜੀ ਦੇ ਪਾਵਨ ਪਵਿੱਤਰ ਸਥਾਨ ਸ੍ਰੀ ਦਰਬਾਰ ਸਾਹਿਬ ਦੇ ਰੱਬਾ ਬਾਬਾ ਨਾਨਕ ਜੀ ਆਪ ਜੀ ਦੀਆਂ ਸੰਗਤਾਂ ਨੇ ਰਲ ਮਿਲ ਕਰਕੇ ਸਤਕਾਰਯੋਗ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਸੰਗਤਾਂ ਦੇ ਸਹਿਯੋਗ ਦੇ ਨਾਲ ਆਪ ਜੀ ਦੇ ਇਸ ਅਸਥਾਨ ਤੇ ਕਲਸਾਂ ਦੀ ਸੇਵਾ ਸੋਨੇ ਦੇ ਕਲਸਾਂ ਦੀ ਸੇਵਾ ਲੈ ਰਹੇ ਹਨ ਕਿਰਪਾ ਕਰਿਓ ਸੱਤਿਆ ਜੀ ਅਸਵੇਲੇ ਇਸ ਸੇਵਾ ਨੂੰ ਸੰਪੂਰਨਤਾ ਵਾਲੇ ਪਾਸੇ ਨੂੰ ਲਿਜਾਣ ਦਾ ਯਤਨ ਕਰ ਰਹੇ ਹਨ ਕਿਰਪਾ ਕਰਨੀ ਸੇਵਕਾਂ ਦੀ ਇਹ ਸੇਵਾ ਪ੍ਰਮਾਨ ਕਰਨੀ ਸਕੀ ਸੱਤਿਆ ਜੀ ਅਸਵੇਲੇ ਗੁੰਤੀਆਂ ਦੀ ਉੱਤੇ ਜਿਹੜੇ ਉੱਪਰ ਕਲਸ ਨੇ ਉਹ ਲਗਾਏ ਜਾਣੇ ਹਨ ਇਹ ਲਗਾਉਣ ਦੀ ਆਗਿਆ ਬਖਸ਼ਿਸ਼ ਕਰਿਓ ਇਹਨਾਂ ਖੁਸ਼ੀਆਂ ਅੰਦਰ ਆਪਦੇ ਸੇਵਕਾਂ ਵੱਲੋਂ ਆਪ ਜੀ ਦੇ ਦਰ ਤੇ ਕ੍ਰਾ ਪ੍ਰਸ਼ਾਦ ਦੀ ਦੇਖ ਹਾਜ਼ਰ ਆ ਜੀ ਦਰ ਪ੍ਰਮਾਨ ਹੋਵੇ ਪ੍ਰਮਾਨ ਹੋਇਆ ਪ੍ਰਸਾਦ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰਨੀ ਯਾਕਾਰਿਆਂ ਤੋਂ ਉਪਰੰਤ ਆਪਣਾ ਇਲਾਹੀ ਪ੍ਰਮਾਨ ਹੁਕਮਨਾਮਾ ਬਖਸ਼ਿਸ਼ ਕਰਕੇ ਸੰਗਤਾਂ ਨੂੰ ਕਿਰਤਾਰਥ ਕਰਨਾ ਨਾਲ ਦੀ ਨਾਲ ਸੱਚੀ ਬਾਤਖ ਦੀ ਸੇਵਾ ਨੂੰ ਨਿਭਾਉਣ ਦਾ ਬਲ ਬਖਸ਼ਿਸ਼ ਕਰਨਾ ਸਹੀ ਪਿਆਰੇ ਮਿਲਣੇ ਜਿਨ੍ਹਾਂ ਦੇ ਮਿਲਿਆਂ ਤੇਰਾ ਨਾਮ ਚਿੱਤਾ ਵੈ ਨਾਨਕ ਨਾਮ ਜਗਤ ਦਾ ਤੇਰੇ ਭਾਣੇ ਸਰਬੱਤ ਦਾ

ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਾਵਨ ਧਰਤੀ ਤਨ ਗੁਰੂ ਨਾਨਕ ਦੇਵ ਮਹਾਰਾਜ ਦੀ ਨਗਰੀ ਟੇਰੋ ਬਨਾਨ ਗੁਰਦਾਸਪੁਰ ਵਿਖੇ ਜੋ ਗੁਰਦੁਆਰ ਸਾਹਿਬ ਦਾ ਸੇਵਾ ਲੰਮੇ ਸਾਲ ਤੋਂ ਸ਼ੁਰੂ ਹੋ ਰਹੀ ਗੁਰਦਰਾ ਪਰਉਪਦੇ ਕਮੇਟੀ ਨੇ ਕਾਰ ਸੇਵਾ ਖਰੂਦ ਸਾਹਿਬ ਨੂੰ ਸੇਵਾ ਸੋਫੀ ਸੀ ਸੋ ਦਰਬਾਰ ਸਾਹਿਬ ਦੀ ਸੇਵਾ ਉਪਰੰਤ ਜੋ ਉਪਰ ਰਕਸ਼ ਦੀ ਸੋਨੇ ਦੀ ਸੇਵਾ ਸ਼ੁਰੂ ਹੋਈ ਪਿਛਲੇ ਸਾਲ ਦੋ ਸਾਲ ਤੋਂ ਲੈ ਉਪਰਾਧਰ ਪਲਾਜ ਉਸ ਮੁਤਾਬਕ ਜੋ ਜਿਵੇਂ ਸੰਗਤਾਂ ਸਹਿਯੋਗ ਦਿੰਦੀਆਂ ਸੋ ਉਹਨਾਂ ਦੀ ਸੇਵਾ ਦੇ ਉਹ ਕਲਸ਼ੀਆਂ ਤਿਆਰ ਹੋ ਕੇ ਤੋਂ ਅੱਜ ਉਸ ਪ੍ਰਾਤ ਦੇ ਵਿੱਚ ਅੱਜ ਸੇਵਾ ਉਤੇ ਸਜੋਬਤ ਹੋਈ ਆ ਜਿਹਦੇ ਵਿੱਚ ਸਰਦਾਰ ਰਜਿੰਦਰ ਸਿੰਘ ਜੀ ਮਹਿਤਾ ਜੋ ਸ਼੍ਰੋਮਣੀ ਗੁਰਦਵਾਰਾ ਪ੍ਰਬੰਧ ਕਮੇਟੀ ਇਸ ਜਨ ਸਕੱਤਰ ਨੇ ਉਹ ਵੀ ਚੇਚੇ ਤੌਰ ਤੇ ਇਸ ਵਿੱਚ ਸ਼ਾਮਲ ਹੋਏ ਨੇ ਉਹਨਾਂ ਦੀ ਇਹ ਸੇਵਾ ਵਿੱਚ ਮੇਰਾ ਆਪ ਸਮੂਲਿਤ ਹੋਈ ਆ ਸੋ ਇਹ ਮਤਲਬ ਬੜਾ ਪਿੱਤਸਤਾਨ ਹੈ ਜਿੱਥੇ 18 ਸਾਲ ਗੁਰੂ ਰਣ ਦੇ ਮਹਾਰਾਜੀ ਪਾਵਨ ਧਰਤੀ ਕਰਤਾਰ ਪ੍ਰਸਾਦ ਦੀ ਢਿਰ ਬਨਾਨ ਤੇ تین ਮਨੂ ਭਾਗਨਾ ਹੈ ਤੇ ਇਹ ਮਹਾਰਾਜੀ ਉਸ ਦੇ ਵੇਲੇ ਦੇ ਜਿਹੜੇ ਕਲਸ ਜਿਹੜਾ ਅੱਗੇ ਜਿੰਨੇ ਵੀ ਪੱਤਰ ਨੇ ਜਾਂ ਕਲਸੀਆਂ ਨੇ ਉਹਨਾਂ ਉਸ ਵੇਲੇ ਦੀਆਂ ਬਣੀਆਂ ਉਹਨੇ ਉੱਤੇ ਹੀ ਹੋਰ ਦੁਬਾਰਾ ਸੋਨਾ ਲਾ ਕੇ ਉਹਨੂੰ ਸ਼ੁਭਤ ਕੀਤਾ ਪ੍ਰਾਤਨ ਤਾ ਨੂੰ ਮਤਲਬ ਮੁਖ ਰੱਖ ਕੇ ਇਹ ਅੱਜ ਸੇਵਾ ਦਾ ਬਾਬਾ ਕਿੰਨੇ ਟੋਟਲ ਕਲਸ ਕਿੰਨੇ ਨੇ ਇਹ 16 ਕਲਸੀਆਂ ਜੀ ਕਿੰਨਾ ਸੋਨਾ ਲੱਗਿਆ ਨੇ ਇਹ ਸੋਨਾ ਹੁਣ ਤੱਕ ਲਗਭਗ 10 ਕਿਲੋ ਉੱਤੇ ਲੱਗ ਚੁੱਕਾ ਜਿਹੜਾ ਦੁਬਾਰਾ ਲੱਗਾ ਤੇ 4 ਕਿਲੋ ਥੱਲੇ ਜਿਹੜਾ ਪਾਲਕੀ ਸਾਹਿਬ ਉਹਨੂੰ ਵੱਖਰਾ ਲੱਗਾ ਪਹਿਲਾਂ ਉਹ ਨਵੀਂ ਪਾਲਕੀ ਬਣਾਈ ਸੀ ਤੇ ਕਣਸ ਦੇ ਆਪਣੇ ਗੋਵਿਰਦੇ ਉੱਤੇ ਲਗਭਗ 10 ਕਿਲੋ ਸੋਨਾ ਹੁਣ ਤੱਕ ਚੜ ਚੁੱਕਾ ਤੇ ਹੁਣੇ ਸਮੇਂ ਵਿੱਚ ਵੇਖੋ ਜਿਵੇਂ ਜਿਵੇਂ ਮਹਾਰਾਜ ਪਾਸ਼ਾ ਕਾ ਖਾਲਸਾ ਵਾਹਿਗੁਰੂ ਦੀ ਕਿਫਤੇ ਗੁਰੂ ਨਾਨਕ ਸਾਹਿਬ ਪਾਸ਼ਾ ਜਿਹੜੇ ਪਾਮ ਚਾਲੂ ਚੋਪਾਵਤ ਅਰਤੀ ਲੋਰਦਾ ਡੇਰਾ ਸਾਹਿਬ ਗੁਰਦਾਸਪੁਰ ਔਰ ਗਲਤਾਰਪੁਰ ਸਾਹਿਬ ਪਾਕਿਸਤਾਨ ਇਸ ਪਾਵਨ ਧਰਤੀ ਤੇ ਗੁਰਸਾਹ ਨੇ ਆਪਣੀ ਹਯਾਤੀ ਦੇ ਅਖੀਰ 18 ਸਾਲ ਕਿਰਤ ਕਮਾਈ ਕਰਕੇ ਸੱਚੀ ਸੇਵਾ ਕਰਕੇ ਮਹਾਰਾਜ ਸਾਹਿਬ ਨੇ ਇੱਕ ਨਵਾਂ ਨਵੇਂ ਸ਼ਹਿਦ ਦਿੱਤੀ ਸਮੁੱਚੇ 500 ਸਮੁੱਚੇ ਤਾਮ ਨੂੰ ਔਰ ਉਹਨਾਂ ਦੀ ਇਸ ਚਲੂਛ ਪ੍ਰਾਪਤ ਪਾਉਂਡ ਤੇ ਧਰਤੀ ਤੇ ਗੁਰਦਾਰ ਦਰਵਾਜ ਸਾਹਿਬ ਜਿਹੜਾ ਡੇਰਾ ਸਾਹਿਬ ਹੈ ਇਹਦੀ ਕਾਫੀ ਲੰਬੇ ਸਮੇਂ ਤੋਂ ਚਰੌਣੀ ਗੁਰਦਾਰ ਪ੍ਰਬੰਧ ਕਮੇਟੀ ਵੱਲੋਂ ਪੰਥ ਦੀ ਮਾਇਆ ਨਾਲ ਸਸਤੀ ਅਕਾਲਪੁਰ ਵਾਗੂ ਦੇ ਸਾਜਿ ਨਿਵਾਜੀ ਸ਼ਖਸੀਅਤ ਸੰਤ ਬਾਬਾ ਸੇਵਾ ਸਿੰਘ ਜੀ ਕਡੂਰ ਸਾਹਿਬ ਵਾਲੇ ਕਾਰਸਾਗਰ ਮਾਪੇ ਸਾਨੂੰ ਬੇਨਤੀ ਕਰਕੇ ਸੇਵਾ ਦਿੱਤੀ ਸੀ ਦਰਬਾਰ ਹਾਲ ਦੀ ਲੰਗਰ ਹਾਲ ਦੀ ਇਹ ਤਾਂ ਜਿੰਨੀਆਂ ਹੋਰ ਸੇਵਾਵਾਂ ਸੰਧਿਤ ਨੇ ਉਹ ਸੇਵਾ ਦਿੱਤੀ ਉਹ ਤੋਂ ਲੈ ਕੇ ਸੰਗਤਾਂ ਦੇ ਭਰਪੂਰ ਸਹਿਯੋਗ ਦੇ ਨਾਲ ਮਹਾਪੁਰਸ਼ਾਂ ਨੇ ਬੜੀ ਭਾਵਨਾ ਬੜੀ ਸ਼ਰਧਾ ਤੇ ਬੜੇ ਉਤਸ਼ਾਹ ਦੇ ਨਾਲ ਸਾਰੇ ਸਮੂਚ ਜਿਹੜੀ ਸੇਵਾ ਕੀਤੀ ਹੈ ਗੁਰੂ ਸਾਹਿਬ ਦੀ ਬੜੀ ਬਖਸ਼ਿਸ਼ ਹੋਈ ਹੈ ਕਿ ਇਹ ਹੁਣ ਆਪਣੀ ਪ੍ਰਵਾਨ ਚੜ ਰਹੀ ਹੈ ਔਰ ਦਰਬਾਰ ਹਾਲ ਕੰਪਲੀਟ ਹੋ ਚੁੱਕ ਮਕਮਲ ਹੋ ਚੁੱਕਾ ਹੈ ਥੱਲੇ ਪਾਲਕੀ ਸਾਹਿਬ ਜਿਹੜੀ ਪ੍ਰਾਰਥਨ ਸੀ ਸ਼ੇਰਪੰਜਾਬ ਵਾਲੇ ਦੀ ਉਹਤੇ ਵੀ سونے ਦੀ ਸੇਵਾ ਵੱਡੇ ਦਰਬਾਰ ਹਾਲ ਦੀ ਵੱਡੀ ਪਾਲਕੀ ਦੀ ਵੀ سونے ਦੀ ਸੇਵਾ ਸਾਰੀ ਹੋ ਗਈ ਵੱਡੀ ਵੱਡੀ ਪਾਲਕੀ ਪਾਲਕੀ ਸੁੰਦਰ ਬਣੀ ਐ ਔਰ ਨਾਲ ਦੀ ਨਾਲ ਦਰਬਾਰ ਹਾਲ ਦਾ ਜਿਹੜਾ ਉਪਰ ਗੁੰਬਦ ਹੈ ਉਹਤੇ ਵੀ سونے ਦੀ ਕੰਪਲੀਟ ਮੁਕੰਮਲ ਸੇਵਾ ਹੋ ਚੁੱਕੀ ਐ ਨਾਲ ਹੁਣ ਜਿਹੜੇ ਸਬੰਧਤ ਪਾਲਕੀ ਸਾਹ ਨਾਲ ਕਲਛ ਛੋਟੀਆਂ ਕਲਸੀਆਂ ਨੇ ਇਹ ਸਾਰੀ ਸੇਵਾ ਅੱਜ ਹੁਣ 16 ਜਿਹੜੇ ਨਾਲ ਕਲਸ ਨੇ ਗੁੰਬਦ ਵਾਲੇ ਦੋਲੇ ਉਹਨਾਂ ਦੀ سونے ਦੀ ਸੇਵਾ ਨੇ ਦੀ ਸੇਵਾ ਜਿਹੜੀ ਕੀਤੀ ਬਾਬਾ ਜੀ ਨੇ ਸੰਗਤਾਂ ਦੇ ਸਹਿਯੋਗ ਦੇ ਨਾਲ ਔਰ ਉਹ ਅੱਜ ਤੋਂ ਉਹਨਾਂ ਦੀ ਫਿਟਿੰਗ ਜਿਹੜੀ ਸ਼ੁਰੂ ਹੋਈ ਐ ਕਾਰੀਗਰਾਂ ਨੇ ਸਾਰਿਆਂ ਨੇ ਆਪਣੇ ਹੱਥੀਂ ਸਾਰੀ ਕਾਰ ਗੁਰੂ ਸਾਹਿਬ ਦੀ ਜ਼ਿੰਦਗੀ ਦਾ ਜਿਹੜਾ ਸਮੁੱਚਾ ਜੀਵਨ ਮਹਾਰਾਜ ਸਾਹਿਬ ਦਾ ਉਹ ਤਕਰੀਬਨ ਤਿੰਨ ਪੜਾਵਾਂ ਵਿੱਚ ਵੰਡਿਆ ਜਾਂਦਾ ਹੈ ਪਹਿਲਾ ਬਚਪਨ ਤੇ ਜਵਾਨੀ ਦਾ ਜਿਹੜਾ ਤਲਵੰਡੀ ਰਾਏਪੁਰ ਨੜਕਾਨਾ ਸਾਹਿਬ ਪਾਵਨ ਪੁੱਤਰ ਧਰਤੀ ਤੇ ਉਸ ਤੋਂ ਬਾਅਦ ਉਹ ਦਾਸੀਆਂ ਦਾ ਉਸ ਤੋਂ ਬਾਅਦ ਫਿਰ ਗੁਰੂ ਸਾਹਿਬ ਦਾ ਜਿਹੜਾ ਜੀਵਨ ਅਖੀਲਾ ਜੀਵਨ ਇੱਥੇ ਕਰਤਾਰਪੁਰ ਸਾਹਿਬ ਦੀ ਜਿਹੜੀ ਅਖੀਰਲਾ ਸਮਾਂ 18 ਸਾਲ ਮਹਾਰਾਜ ਸਾਹਿਬ ਨੇ ਹੱਥੀਂ ਖੇਤੀ ਕਰਕੇ ਕਿ ਨਵੀਂ ਸਿਹਤ ਕੌਮਨਾਵਾ ਸਿਧਾਂਤ ਬਖਸ਼ਿਸ਼ ਕੀਤਾ ਔਰ ਉਸ ਸਿਧਾਂਤ ਨੂੰ ਮਦਦ ਨਿਹਰਾਦਿਆ ਹੋਇਆ ਇਹ ਜਿਹੜੇ ਪਾਵਨ ਪੁੱਤਰ ਸਥਾਨ ਨੇ ਨੜਕਾਨਾ ਸਾਹਿਬ ਦੇ ਇਹ ਤਾਂ ਕਰਤਾਰਪੁਰ ਸਾਹਿਬ ਕਿਉਂਕਿ ਹੁਣ 47 ਦੀ ਵੰਡ ਤੋਂ ਬਾਅਦ ਉਹ ਪਾਕਿਸਤਾਨ ਦਾ ਹਿੱਸਾ ਬਣ ਗਿਆ ਸਿੱਖੀ ਜਿਹੜੀ ਹੈ ਜਿਹੜਾ ਪਹਿਲਾ ਪਤਾ ਚ ਆਪਣਾ ਹੈਗਾ ਲਖਣੀ ਪੰਜਾਬ ਉਹਦੇ ਵਿੱਚ ਸਿੱਖੀ ਨੇ ਜਨਮ ਲਿਆ ਨਟਕਾਣਾ ਸਾਹਿਬ ਦੀ ਪਵਿੱਤਰ ਧਰਤੀ ਤੇ ਔਰ ਜਿਹੜਾ ਪੂਰਬੀ ਪੰਜਾਬ ਹੁਣ ਮੌਜੂਦਾ ਹਿੰਦੁਸਤਾਨ ਵਿੱਚ ਪੰਜਾਬ ਦਾ ਹਿੱਸਾ ਹੁੰਦਾ ਹੈ ਇਸ ਤੇ ਸਿੱਖੀ ਜਿਹੜੀ ਹੈ ਉਹ ਪਲੀ ਔਰ ਦੀ ਪਰਵਰਸ਼ ਹੋਈ ਸੰਪੂਰਨ ਜਿਹੜੀ ਪ੍ਰਵਾਨ ਜਿਹੜੀ ਔਰ ਇਹ ਦੋਨੋਂ ਸਾਰਾ ਇਲਾਕਾ ਜਿਹੜਾ ਸਮੁੱਚਾ ਪੁਰਾਣਾ ਪੰਜਾਬ ਜਿਹੜਾ ਹੁੰਦਾ ਹੈ ਇਸ ਹਾਰਾ ਗੁਰੂ ਸਾਹਿਬ ਗੁਰੂ ਸਾਹਿਬਾਂ ਦੀ ਪਾਵਨ ਪਵਿੱਤਰ ਅਚਨ ਚੋ ਦੀ ਪ੍ਰਾਪਤ ਹੈ ਮੁਬਾਰਕ ਤਤ ਹੈ ਸੋ ਸੁਨਾ ਅਕਾਲ ਸਰਵਾਹ ਗੁਰੂ ਦਾ ਕੋਟਾਂ ਕੋਟ ਦਿਲ ਦੀਆਂ ਕਰਾਂ ਇਹ ਤਨਵਾਦ ਕਰਦਾ ਤਨ ਤਨ ਗੁਰੂ ਨਾਨਕ ਸਾਹਿਬ ਦਾ ਜਿਨ੍ਹਾਂ ਨੇ ਬੜੀ ਵੱਡੀ ਮਿਹਰ ਬਖਸ਼ਿਸ਼ ਕਰਕੇ ਬਾਬਾ ਜੀ ਤੇ ਆਪ ਸਿਰ ਤੇ ਮੇਰ ਪਰ ਹੱਥ ਰੱਖ ਕੇ ਸੰਗਤਾਂ ਦੇ ਪਰਪੁਰ ਪਿਆਰ ਸਹਿਯੋਗ ਦੇ ਨਾਲ ਇਹ ਵੱਡੀਆਂ ਸਮਾਵ ਜਿਹੜੀਆਂ ਨੇ ਇਹ ਚੱਲ ਰਹੀਆਂ ਨੇ ਕਿਉਂਕਿ ਮਹਾਪੁਰਸ਼ਾ ਕੋ ਕੇਵਲ ਆਪਣਾ ਇਸ ਡੇਰਾ ਸਾਹਿਬ ਦੀ ਸੇਵਾ ਹੀ ਨਹੀਂ ਬਲਕੇ ਬਹੁਤ ਵੱਡੀਆਂ ਸਮਾਵਾਂ ਜਿਹੜੀਆਂ ਗੁਰੂ ਘਰ ਦੀਆਂ ਦਰਬਾਰ ਹਾਲਾਂ ਦੀਆਂ ਦੀਵਾਨ ਹਾਲਾਂ ਦੀਆਂ ਲੰਗਰ ਹਾਲਾਂ ਦੀਆਂ ਔਰ ਇਥੋਂ ਤੱਕ ਕਿ ਵਿਦਿਆਲੇ ਵੀ ਕਾਲਜ ਸਕੂਲ ਵੀ ਮਹਾਪੁਰਸ਼ਾਂ ਨੇ ਬੜੀ ਬੜੀ ਮਿਹਨਤ ਔਰ ਸਮੁੱਚੇ ਸੰਗਤਾਂ ਦੇ ਸਹਿਯੋਗ ਨਾਲ ਜਿਹੜੇ ਚਲਾਏ ਆ ਸੋ ਗੁਰੂ ਸਾਹਿਬ ਕਿਰਪਾ ਕਰਨ ਇਸੇ ਤਰ੍ਹਾਂ ਸੰਗਤਾਂ ਦਾ ਪਿਆਰ ਬਣਿਆ ਰਵੇ ਔਰ ਕਿਉਂਕਿ ਵੱਡੇ ਕਾਰਜ ਨੇ ਸੰਗਤਾਂ ਦੇ ਵੱਡੇ ਸਹਿਯੋਗ ਦੇ ਨਾਲ ਹੀ ਇਹ ਪ੍ਰਵਾਨ ਚੜਦੇ ਆ ਇਸ ਕਰਕੇ ਮੈਂ ਸਿਨੇਮਰ ਸਮੁੱਚੀਆਂ ਸੰਗਤਾਂ ਨੂੰ ਚਾਹਨਾ ਦੀ ਬੇਨਤੀ ਵੀ ਕਰਦਾ ਕਿ ਤਾਂ ਨਮਨ ਤੇ ਧੰਨ ਦੇ ਨਾਲ ਮਹਾਪੁਰਸ਼ਾਂ ਦਾ ਇਹ ਸਵਾਵਾਂ ਚੱਲਦੀਆਂ ਸਮਾਵਾਂ ਵਿੱਚ ਜਿਹੜਾ ਸਹਿਯੋਗ ਅਕੀਰ ਮਕਮਲ ਤਰ੍ਹਾਂ ਰੂਪ ਧਾਰ ਕੇ ਸਮੁੱਚੀਆਂ ਜੀਵਾਂ ਦੇ ਪੰਥ ਨੂੰ ਸਮਰਪਿਤ ਹੋਣੀਆਂ ਨੇ ਸਾਕ ਸੰਗਤਾਂ ਨੂੰ ਸਮਰਪਿਤ ਹੋਣੀਆਂ ਨੇ ਇਹ ਸਾਰੇ ਵੱਡੇ ਕਾਰਜ ਵੱਡੀਆਂ ਸੁਭਾਵਾਂ ਦੇ ਨਾਲ ਹੀ ਪਰਵਾਹ ਚੜਦੇ ਆ ਤੇ ਸਾਧਨੀ ਸੰਗਤਾਂ ਜਿਸ ਤਰ੍ਹਾਂ ਦਾ ਪਿਆਰ ਸਹਿਯੋਗ ਬਾਬਾ ਜੀ ਨੂੰ ਦੇ ਰਹੇ ਆ ਇਸੇ ਤਰ੍ਹਾਂ ਹਮੇਸ਼ਾ ਸਮੇਂ ਵਿੱਚ ਬਣਿਆ ਰਵੇ ਔਰ ਗੁਰੂ ਸਾਹਿਬ ਬਖਸ਼ਿਸ਼ ਕਰੇ ਨਾ ਤੰਦਰੁਸਤੀ ਚੜ੍ਹਦੀ ਕਲਾ ਲੰਬੀ ਆ ਜਿਹੜੀ ਹੈ ਪੰਥ ਦੀਆਂ ਸਮਾਹਾਂ ਵਾਸਤੇ ਬਖਸ਼ਿਸ਼ ਕਰ ਇਸੇ ਤਰ੍ਹਾਂ ਭਾਵਨਾ ਦੇ ਨਾਲ ਸੰਗਤਾਂ ਦੇ ਪਿਆਰ ਸਹਿਯੋਗ ਅਤੇ ਸਰਹੂਨ ਗੁਰਦਵਾਰਾ ਪ੍ਰਬੰਧ ਕਮੇਟੀ ਦੇ ਸਹਿਯੋਗ ਨਾਲ ਇਹ ਸਮਾਹਾਂ ਜਿਹੜੀਆਂ ਹੋਂਦ ਵਾਲੇ ਸਮੇਂ ਵਿੱਚ ਇਸ ਸਾਰੇ ਸਖਸ਼ ਸੰਗਤਾਂ ਦਾ ਉੱਚੇ ਚੇਤਤੌਰ ਤੇ ਸਤਕਾਰਯੋਗ ਪ੍ਰਣਾਮ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਜਿਹੜੇ ਐਡਵੋਕੇਟ ਪ੍ਰਧਾਨ ਸ਼ਰੋਣੀ ਗੁਰਦਾਰ ਪ੍ਰਬੰਧ ਕਮੇਟੀ ਨੇ ਉਹਨਾਂ ਵੱਲੋਂ ਚੇਤੇ ਤੌਰ ਤੇ ਸਤਿਕਾਰਯੋਗ ਬਾਬਾ ਜੀ ਦਾ ਧੰਨਵਾਦ ਹੈ ਸਮੁੱਚੇ ਮੈਂਬਰਾਂ ਸਾਹਿਬ ਵੱਲੋਂ ਤੇ ਸਾਰੀ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ